ਦੁਨੀਆ ਦਾ ਕੋਈ ਵੀ ਇਨਸਾਨ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ, ਇਹ ਨਹੀਂ ਚਾਹੁੰਦਾ ਕਿ ਉਹ ਆਪਣਾ ਹੱਸਦਾ ਵਸਦਾ ਘਰ ਛੱਡ ਕੇ ਜੰਗਲਾਂ ਵਿੱਚ ਰੁਲੇ। ਅੱਜ ਇੱਕ ਸਵਾਲ ਮੈਂ ਤੁਹਾਡੇ ਜ਼ਮੀਰ ਤੇ ਛੱਡਣਾ ਹੈ, ਫੈਸਲਾ ਤੁਸੀਂ ਕਰਨਾ ਹੈ। ਕੀ ਉਹ ਰਸਤਾ ਗਲਤ ਸੀ? ਕੋਈ ਮਾਂ ਦਾ ਪੁੱਤ ਸ਼ੌਕ ਨਾਲ ਹੱਥਾਂ ਵਿੱਚ ਹਥਿਆਰ ਨਹੀਂ ਚੁੱਕਦਾ, ਪਰ ਉਸ ਸਮੇਂ ਸਾਡੇ ਨੌਜਵਾਨਾਂ ਸਾਹਮਣੇ ਸਿਰਫ ਦੋ ਹੀ ਰਸਤੇ ਬਚੇ ਸਨ। ਪਹਿਲਾ ਰਸਤਾ ਕਿ ਪੁਲਿਸ ਅੱਗੇ ਆਤਮ ਸਮਰਪਣ ਕਰ ਦਿਓ, ਸਿਰ ਝੁਕਾ ਲਵੋ ਅਤੇ ਬੇਇੱਜ਼ਤੀ ਦੀ ਜ਼ਿੰਦਗੀ ਜੀਓ। ਦੂਜਾ ਰਸਤਾ ਕਿ ਆਪਣੀ ਕੌਮ ਦੀ ਪੱਗ ਬਚਾਉਣ ਲਈ ਆਪਣੀ ਜਾਨ ਕੁਰਬਾਨ ਕਰ ਦਿਓ। ਅੱਜ ਦਸੰਬਰ ਦਾ ਮਹੀਨਾ ਹੈ। ਇਹ ਸਿਰਫ ਤਰੀਕ ਜਾਂ ਮਹੀਨਾ ਨਹੀਂ, ਇਹ ਸਾਡੀ ਕੌਮ ਦੇ ਇਤਿਹਾਸ ਦਾ ਉਹ ਖੂਨੀ ਪੰਨਾ ਹੈ ਜਿਸ ਨੂੰ ਅਸੀਂ ਭੁੱਲਦੇ ਜਾ ਰਹੇ ਹਾਂ। ਅੱਜ ਦੇ ਹੀ ਦਿਨ ਉਸ ਬੱਬਰ ਸ਼ੇਰ ਸ਼ਹੀਦ Bhai Ajit Singh Baba ਨੇ ਆਪਣਾ ਆਪ ਵਾਰਿਆ ਸੀ, ਪਰ ਅੱਜ ਉਹਨਾਂ ਦੀ ਰੂਹ ਸਾਨੂੰ ਪੁੱਛਦੀ ਹੈ, ਮੈਂ ਤਾਂ ਸ਼ਹਾਦਤ ਦੇ ਦਿੱਤੀ ਸੀ ਤਾਂ ਜੋ ਤੁਸੀਂ ਆਜ਼ਾਦ ਫਿਜ਼ਾ ਵਿੱਚ ਸਾਹ ਲੈ ਸਕੋ, ਪਰ ਮੇਰੇ ਜਿਉਂਦੇ ਜਾਗਦੇ ਭਰਾ, ਮੇਰੇ Bandi Singh ਅੱਜ ਵੀ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਵਿੱਚ ਕਿਉਂ ਰੁਲ ਰਹੇ ਨੇ? ਕੀ ਅਸੀਂ ਵਾਕਈ ਸੁੱਖ ਦਾ ਸਾਹ ਲੈ ਰਹੇ ਹਾਂ? ਗੱਲ ਹੁਣ ਦੱਬੀ ਜ਼ੁਬਾਨ ਵਿੱਚ ਨਹੀਂ, ਖੁੱਲ੍ਹ ਕੇ ਹੋਵੇਗੀ। 30-32 ਸਾਲ ਹੋ ਗਏ ਨੇ, ਉਮਰਾਂ ਬੀਤ ਗਈਆਂ, ਬੰਦੀ ਸਿੰਘਾਂ ਦੇ ਸਿਰਾਂ ਦੇ ਵਾਲ ਚਿੱਟੇ ਹੋ ਗਏ, ਸਰੀਰ ਢਲ ਗਏ, ਕਈਆਂ ਦੀਆਂ ਅੱਖਾਂ ਦੀ ਰੌਸ਼ਨੀ ਚਲੀ ਗਈ। ਦੁਨੀਆ ਦਾ ਕਿਹੜਾ ਕਾਨੂੰਨ ਹੈ ਜੋ ਸਜ਼ਾ ਪੂਰੀ ਹੋਣ ਤੋਂ ਬਾਅਦ ਵੀ ਬੰਦੇ ਨੂੰ ਕੈਦ ਰੱਖਦਾ ਹੈ? ਬਲਾਤਕਾਰੀ ਰਾਮ ਰਹੀਮ ਨੂੰ ਵੋਟਾਂ ਖਾਤਰ ਵਾਰ-ਵਾਰ ਪੈਰੋਲ ਮਿਲਦੀ ਹੈ, ਪਰ ਜਿਨ੍ਹਾਂ ਸਿੰਘਾਂ ਨੇ ਆਪਣੀ ਕੌਮ ਦੀ ਇੱਜ਼ਤ ਲਈ ਜਵਾਨੀਆਂ ਗਾਲ ਦਿੱਤੀਆਂ, ਉਹਨਾਂ ਨੂੰ ਇਹ ਸਰਕਾਰਾਂ ਖਤਰਾ ਦੱਸਦੀਆਂ ਨੇ। ਸ਼ਰਮ ਆਉਣੀ ਚਾਹੀਦੀ ਹੈ ਉਸ ਸਿਸਟਮ ਨੂੰ ਜੋ 70-80 ਸਾਲ ਦੇ ਬਜ਼ੁਰਗ ਬਾਪੂਆਂ ਤੋਂ ਡਰਦਾ ਹੈ। ਇੱਕ ਛੋਟੀ ਜਿਹੀ ਗੱਲ ਹੋਰ ਸਾਫ਼ ਕਰ ਦਈਏ, ਗੱਦਾਰ ਕਦੇ ਨਹੀਂ ਮੰਨਦਾ ਕਿ ਉਹ ਗੱਦਾਰ ਹੈ, ਪਰ ਕਈ ਵਾਰ ਉਹ ਅਣਜਾਣੇ ਵਿੱਚ ਹੀ ਕੌਮ ਨਾਲ ਗੱਦਾਰੀ ਕਰ ਰਿਹਾ ਹੁੰਦਾ ਹੈ, ਚਾਹੇ ਉਹ ਪ੍ਰਾਊਡ ਟੂ ਬੀ ਅਕਾਲੀ ਕਹਿ ਕੇ ਹੋਵੇ ਜਾਂ ਸੁਖਬੀਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਦੇ ਨਾਅਰੇ ਲਗਾ ਕੇ ਹੋਵੇ। ਅਸਲ ਵਿੱਚ ਹੁੰਦੀ ਉਹ ਗੱਦਾਰੀ ਹੈ, ਬਸ ਫਰਕ ਇੰਨਾ ਹੈ ਕਿ ਉਹਨਾਂ ਨੂੰ ਆਪਣੀ ਗਲਤੀ ਦਿਸਦੀ ਨਹੀਂ। ਪਰ ਫਿਕਰ ਨਾ ਕਰੋ, ਆਪਾਂ ਸ਼ੀਸ਼ਾ ਵਿਖਾਵਾਂਗੇ ਉਹਨਾਂ ਨੂੰ ਆਉਣ ਵਾਲੀਆਂ ਵੀਡੀਓਜ਼ ਵਿੱਚ। ਖੈਰ, ਵਾਪਸ ਮੁੱਦੇ ਤੇ ਆਉਂਦੇ ਹਾਂ। ਇਹ ਉਹੀ ਸਿੰਘ ਨੇ ਜੋ Sarbat Da Bhala ਮੰਗਣ ਵਾਲੀ ਕੌਮ ਦੇ ਵਾਰਿਸ ਨੇ। ਅਸੀਂ ਉਹ ਹਾਂ ਜੋ ਰੋਜ਼ ਅਰਦਾਸ ਵਿੱਚ ਸਿਰ ਝੁਕਾ ਕੇ ਕਹਿੰਦੇ ਹਾਂ, ਹੇ ਪਾਤਸ਼ਾਹ, ਸਾਡੀਆਂ ਭੁੱਲਾਂ ਚੁੱਕਾਂ ਦੀ ਮੁਆਫੀ ਬਖਸ਼ਣੀ। ਜੋ ਕੌਮ ਰੋਜ਼ ਆਪਣੀ ਗਲਤੀ ਮੰਨਦੀ ਹੋਵੇ, ਜੰਗ ਦੇ ਮੈਦਾਨ ਵਿੱਚ ਜ਼ਖਮੀ ਹੋਏ ਦੁਸ਼ਮਣ ਨੂੰ ਵੀ ਪਾਣੀ ਪਿਲਾਉਂਦੀ ਹੋਵੇ, ਉਹ ਦੇਸ਼ ਲਈ ਖਤਰਾ ਕਿਵੇਂ ਹੋ ਸਕਦੀ ਹੈ? ਸਾਡੇ Bandi Singh ਅਪਰਾਧੀ ਨਹੀਂ, ਉਹ ਜੰਗੀ ਕੈਦੀ ਨੇ, ਪ੍ਰਿਜ਼ਨਰਸ ਆਫ ਵਾਰ, ਜਿਨ੍ਹਾਂ ਨੇ ਇੱਜ਼ਤ ਦੀ ਲੜਾਈ ਲੜੀ ਸੀ। ਜਦੋਂ ਸਰਕਾਰਾਂ ਬੋਲੀਆਂ ਹੋ ਜਾਣ, ਤਦ Miri ਅਤੇ ਪੀਰੀ ਦਾ ਸਿਧਾਂਤ ਜਨਮ ਲੈਂਦਾ ਹੈ। ਛੇਵੇਂ ਪਾਤਸ਼ਾਹ ਨੇ ਕਿਹਾ ਸੀ ਕਿ ਅਸੀਂ ਸਿਰਫ ਸਾਧੂ ਨਹੀਂ, ਸੰਤ ਸਿਪਾਹੀ ਹਾਂ। ਇੱਕ ਹੱਥ ਵਿੱਚ ਪੀਰੀ ਯਾਨੀ ਭਗਤੀ, ਨਿਮਰਤਾ ਹੈ, ਪਰ ਦੂਜੇ ਹੱਥ ਵਿੱਚ ਮੀਰੀ ਯਾਨੀ ਅਣਖ ਹੈ। ਸ਼ਹੀਦ Bhai Ajit Singh Baba ਨੇ ਇਸੇ ਸਿਧਾਂਤ ਤੇ ਪਹਿਰਾ ਦਿੱਤਾ। ਪੰਜਾਬ ਪੁਲਿਸ ਵਿੱਚ ਅਫਸਰ ਸਨ, ਚਾਹੁੰਦੇ ਤਾਂ ਅਫਸਰੀ ਕਰਦੇ, ਤਰੱਕੀਆਂ ਲੈਂਦੇ, ਪਰ ਜਦੋਂ ਉਸ ਸੂਰਮੇ ਨੇ ਵੇਖਿਆ ਕਿ ਇਹ ਖਾਕੀ ਵਰਦੀ ਹੁਣ ਲੋਕਾਂ ਦੀ ਰਾਖੀ ਨਹੀਂ, ਸਗੋਂ ਜ਼ੁਲਮ ਦਾ ਹਥਿਆਰ ਬਣ ਗਈ, ਤਾਂ ਉਸ ਨੇ ਸਰਕਾਰੀ ਨੌਕਰੀ ਨੂੰ ਲੱਤ ਮਾਰ ਦਿੱਤੀ।
ਅੱਜ ਦੇ ਲੋਕ ਪੈਨਸ਼ਨਾਂ ਲਈ ਜ਼ਮੀਰ ਵੇਚਦੇ ਨੇ, ਪਰ ਭਾਈ ਅਜੀਤ ਸਿੰਘ ਨੇ ਜ਼ਮੀਰ ਲਈ ਪੈਨਸ਼ਨਾਂ ਤੇ ਰੁਤਬੇ ਠੋਕਰ ਮਾਰ ਕੇ ਉਡਾ ਦਿੱਤੇ। ਪਰ ਜਦੋਂ ਪੁਲਿਸ ਨੇ ਉਹਨਾਂ ਦੇ ਬੇਕਸੂਰ ਭਰਾ ਭਾਈ ਨਿਰਮਲ ਸਿੰਘ ਨੂੰ ਗੋਦਾਮ ਵਿੱਚ ਲਿਜਾ ਕੇ ਕਰੰਟ ਲਗਾ ਲਗਾ ਕੇ ਸ਼ਹੀਦ ਕਰ ਦਿੱਤਾ, ਤਦ ਭਾਈ ਸਾਹਿਬ ਨੇ ਸਮਝ ਲਿਆ ਕਿ ਹੁਣ ਹੱਥ ਜੋੜਨ ਦਾ ਨਹੀਂ, ਹੱਥ ਚੁੱਕਣ ਦਾ ਵਕਤ ਹੈ। ਹੁਣ ਸੁਣੋ Bhai Ajit Singh Baba ਦਾ ਉਹ ਸਭ ਤੋਂ ਵੱਡਾ ਕਾਰਨਾਮਾ ਜਿਸ ਨੇ ਹਕੂਮਤ ਦੀ ਨੀਂਦਾਂ ਉਡਾ ਦਿੱਤੀਆਂ ਸਨ। ਉਹਨਾਂ ਨੇ ਸਿੱਧਾ ਸ਼ੇਰ ਦੀ ਗੁਫਾ ਵਿੱਚ ਪੈਰ ਪਾਇਆ, PAP Jalandhar ਦੇ ਹੈੱਡਕੁਆਰਟਰ ਵਿੱਚ। ਭਾਈ ਸਾਹਿਬ ਨੇ ਆਪਣਾ ਪਲਾਨ ਬਣਾਇਆ, ਪੁਲਿਸ ਦੀ ਵਰਦੀ ਪਾਈ ਤੇ ਜੀਪ ਵਿੱਚ ਸਵਾਰ ਹੋ ਕੇ ਸ਼ਾਨ ਨਾਲ ਮੇਨ ਗੇਟ ਤੇ ਪਹੁੰਚੇ। ਸੰਤਰੀਆਂ ਨੇ ਰੋਕਿਆ ਨਹੀਂ, ਸਗੋਂ ਰੁਤਬੇ ਨੂੰ ਵੇਖ ਕੇ ਸਲੂਟ ਮਾਰਿਆ। ਅੰਦਰ ਜਾ ਕੇ ਉਹਨਾਂ ਨੇ DGP ਰਿਬੈਰੋ ਨੂੰ ਘੇਰਿਆ, ਜੋ ਆਪਣੀ ਕੋਠੀ ਦੇ ਬਗੀਚੇ ਵਿੱਚ ਟਹਿਲ ਰਿਹਾ ਸੀ। ਸਿੰਘਾਂ ਨੇ ਗੋਲੀਆਂ ਦੀ ਵਾਛੜ ਕਰ ਦਿੱਤੀ। DGP ਰਿਬੈਰੋ ਡਿੱਗ ਪਿਆ। ਭਾਈ ਸਾਹਿਬ ਦੀ ਦਲੇਰੀ ਵੇਖੋ, ਉਹ ਵਾਪਸ ਮੁੜ ਕੇ ਕੋਲ ਜਾ ਕੇ ਪੱਕਾ ਕਰਨਾ ਚਾਹੁੰਦੇ ਸੀ ਕਿ ਦੁਸ਼ਮਣ ਖਤਮ ਹੋ ਗਿਆ, ਪਰ ਉਸ ਵੇਲੇ ਬੰਦੂਕ ਲੌਕ ਹੋ ਗਈ। ਪਰ ਵਾਹਿਗੁਰੂ ਦੀ ਖੇਡ ਵੇਖੋ, ਜਦੋਂ ਵਾਪਸੀ ਤੇ ਮੇਨ ਗੇਟ ਦੇ ਸੰਤਰੀਆਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹੀ ਬੰਦੂਕ ਫੇਰ ਚੱਲ ਪਈ। ਰਸਤਾ ਸਾਫ਼ ਕੀਤਾ ਤੇ ਸ਼ੇਰਾਂ ਵਾਂਗ ਵੈਰੀ ਦੇ ਘਰੋਂ ਸੁਰੱਖਿਅਤ ਨਿਕਲ ਗਏ। ਇਹ ਸੀ Bhai Ajit Singh Baba, ਜਿਨ੍ਹਾਂ ਨੇ ਦੁਸ਼ਮਣ ਦੇ ਘਰ ਵਿੱਚ ਵੜ ਕੇ ਦੱਸਿਆ ਕਿ ਖਾਲਸਾ ਕਿਸੇ ਤੋਂ ਡਰਦਾ ਨਹੀਂ। ਅੱਜ 12 ਦਸੰਬਰ ਦੇ ਪਵਿੱਤਰ ਦਿਹਾੜੇ ਤੇ ਆਓ ਸਾਰੇ ਰਲ ਕੇ ਪ੍ਰਣ ਕਰੀਏ, ਅਸੀਂ ਜਜ਼ਬਾਤੀ ਹੋ ਕੇ ਨਹੀਂ, ਸਗੋਂ ਹੋਸ਼ ਅਤੇ ਏਕੇ ਨਾਲ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰਨਾ ਹੈ। ਅੱਜ ਜਿੱਥੇ ਅਸੀਂ ਸ਼ਹੀਦ Bhai Ajit Singh Baba ਨੂੰ ਯਾਦ ਕਰ ਰਹੇ ਹਾਂ, ਉੱਥੇ ਹੀ ਪਿੰਡ ਡੱਲਾ ਦੇ ਅਨਮੋਲ ਹੀਰੇ ਸ਼ਹੀਦ ਭਾਈ ਪਰਿਵਾਰ ਸਿੰਘ ਨੂੰ ਵੀ ਸਿਜਦਾ ਕਰਦੇ ਹਾਂ, ਜਿਨ੍ਹਾਂ ਨੇ ਕੌਮ ਦੇ ਲੇਖੇ ਜਾਨ ਲਾਈ। ਇਹਨਾਂ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਇਹੋ ਹੋਵੇਗੀ ਕਿ ਅਸੀਂ ਆਪਸੀ ਵੈਰ ਵਿਰੋਧ ਛੱਡ ਕੇ ਇੱਕ ਹੋਈਏ, ਬੰਦੀ ਸਿੰਘਾਂ ਦੀ ਰਿਹਾਈ ਲਈ ਕਾਨੂੰਨੀ ਅਤੇ ਸ਼ਾਂਤੀਮਈ ਲੜਾਈ ਨੂੰ ਮਜ਼ਬੂਤ ਕਰੀਏ, ਕਿਉਂਕਿ ਇਤਿਹਾਸ ਗਵਾਹ ਹੈ ਕਿ ਜਿੱਤ ਹੁੱਲੜਬਾਜ਼ੀ ਦੀ ਨਹੀਂ, ਸਗੋਂ ਸਬਰ, ਸਿਦਕ ਅਤੇ ਇਤਫਾਕ ਦੀ ਹੁੰਦੀ ਹੈ। ਅੱਜ ਸ਼ਹੀਦਾਂ ਦੀ ਯਾਦ ਵਿੱਚ ਅਰਦਾਸ ਜ਼ਰੂਰ ਕਰਿਓ ਕਿ ਵਾਹਿਗੁਰੂ ਸਾਡੀ ਕੌਮ ਨੂੰ ਇੱਕ ਮੁੱਠ ਰੱਖੇ। ਬੇਨਤੀ ਹੈ, ਸ਼ਹੀਦਾਂ ਦੇ ਪਰਿਵਾਰਾਂ ਨੂੰ ਸਾਂਭੋ। ਕੌਮਾਂ ਪੈਸੇ ਨਾਲ ਨਹੀਂ, ਕੁਰਬਾਨੀਆਂ ਦੀ ਕਦਰ ਨਾਲ ਜਿਉਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।